ਇੱਥੇ ਦਾਸ ਇੱਕ ਜ਼ਰੂਰੀ ਬੇਨਤੀ ਕਰਦਾ ਜਾਵੇ। ਠੰਡੇ ਬੁਰਜ ਵਿੱਚ ਬੜੀ ਵੱਡੀ ਸੇਵਾ ਨਿਭਾਈ ਹੈ ਬਾਬਾ ਮੋਤੀ ਰਾਮ ਮਹਿਰਾ ਜੀ ਨੇ। ਕਦੇ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਭੁੱਲਿਓ ਨਾ, ਬੜੀ ਵੱਡੀ ਕੁਰਬਾਨੀ ਜੀ। ਇਹ ਵਜ਼ੀਰ ਖਾਂ ਦੇ ਕੈਦੀਆਂ ਦੀ ਰੋਟੀ ਤਿਆਰ ਕਰਦੇ ਸਨ ਬਾਬਾ ਮੋਤੀ ਰਾਮ ਜੀ, ਜੋ ਹਿੰਦੂ ਕੈਦੀ ਸਨ। ਜਦੋਂ ਇਹਨਾਂ ਨੂੰ ਪਤਾ ਚੱਲਦਾ ਐਦਾਂ ਪਾਪੀ ਨੇ ਸਤਿਗੁਰ ਦੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੂੰ ਠੰਡੇ ਬੁਰਜ ਵਿੱਚ ਕੈਦ ਕੀਤਾ ਹੋਇਆ, ਜਦੋਂ ਪ੍ਰਸ਼ਾਦੇ ਦਾ ਥਾਲ ਅੱਗੇ ਆਉਂਦਾ ਹੈ ਤੇ ਬਾਬਾ ਮੋਤੀ ਰਾਮ ਜੀ ਉਹ ਪ੍ਰਸ਼ਾਦੇ ਦੀ ਗਰਾਈ ਤੋੜਦੇ ਨੇ, ਮੂੰਹ ਦੇ ਅੱਗੇ ਕਰਦੇ ਨੇ, ਫਿਰ ਥਾਲੀ 'ਚ ਰੱਖ ਦਿੰਦੇ ਨੇ। ਫਿਰ ਗਰਾਈ ਤੋੜਦੇ ਨੇ, ਮੂੰਹ ਦੇ ਅੱਗੇ ਕਰਦੇ, ਫਿਰ ਥੱਲੇ ਰੱਖ ਦਿੰਦੇ ਨੇ। ਤੇ ਉਸ ਵੇਲੇ ਬਾਬਾ ਮੋਤੀ ਰਾਮ ਜੀ ਦੇ ਮਾਤਾ ਜੀ, ਮਾਤਾ ਲੱਧੂ ਜੀ ਆਖਣਗੇ, ਮੋਤੀ ਪੁੱਤਰ ਕੀ ਗੱਲ, ਅੱਜ ਰੋਟੀ ਕਿਉਂ ਨਹੀਂ ਖਾ ਰਿਹਾ? ਚਿਹਰਾ ਵੀ ਤੇ ਲੱਥਾ ਹੋਇਆ ਤੇਰਾ, ਚਿਹਰਾ ਵੀ ਲੱਥਾ ਹੋਇਆ ਤੇਰਾ, ਰੋਟੀ ਪ੍ਰਸ਼ਾਦਾ ਕਿਉਂ ਨਹੀਂ ਛਕਦਾ ਪਿਆ? ਗਰਾਈ ਤੋੜ ਲੈਣਾ ਪਰ ਖਾਂਦਾ ਨਹੀਂ। ਤੇ ਕਹਿੰਦੇ ਉਸ ਵੇਲੇ ਉੱਚੀ ਉੱਚੀ ਬਾਬਾ ਮੋਤੀ ਰਾਮ ਜੀ ਰੋਣ ਲੱਗ ਪਏ, ਅੱਖਾਂ 'ਚ ਅੱਥਰੂ ਆ ਗਏ। ਮਾਤਾ ਜੀ ਮੈਨੂੰ ਪ੍ਰਸ਼ਾਦਾ ਕਿਵੇਂ ਲੰਘੇ, ਮੇਰੇ ਸਤਿਗੁਰ ਦੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੂੰ ਪਾਪੀ ਵਜ਼ੀਰ ਖਾਨ ਨੇ ਠੰਡੇ ਬੁਰਜ ਵਿੱਚ ਕੈਦ ਕੀਤਾ ਹੋਇਆ, ਉਹ ਭੁੱਖੇ ਭਾਣੇ ਨੇ। ਮਾਤਾ ਜੀ ਆਖਣ ਲੱਗੇ, ਅਸੀਂ ਕੋਈ ਸੇਵਾ ਫਿਰ ਕਰੀਏ? ਮਾਤਾ ਜੀ ਪਹਿਰਾ ਬੜਾ ਸਖਤ ਹੈ। ਇਧਰੋਂ ਇਹ ਸਾਰੀ ਗੱਲ ਬਾਬਾ ਮੋਤੀ ਰਾਮ ਜੀ ਦੀ ਘਰ ਵਾਲੀ ਬੀਬੀ ਭੋਈ ਇਹ ਸਾਰੀ ਸੁਣਦੀ ਪਈ ਹੈ। ਬੀਬੀ ਭੋਈ ਉਸ ਵੇਲੇ ਪਤਾ ਆਪਣੇ ਜਿੰਨੇ ਗਹਿਣੇ ਸਨ ਉਹ ਗਹਿਣੇ ਲੈ ਕੇ ਆ ਗਈ। ਵਾਹ ਬੀਬੀ ਭੋਈ, ਤੇਥੋਂ ਵੀ ਸਦਕੇ ਜਾਈਏ। ਔਰਤ ਨੂੰ ਗਹਿਣੇ ਨਾਲ ਬਹੁਤ ਪਿਆਰ ਹੁੰਦਾ ਹੈ, ਔਰਤ ਗਹਿਣੇ ਨਾਲ ਬੜਾ ਪਿਆਰ ਕਰਦੀ ਹੈ, ਪਰ ਬੀਬੀ ਭੋਈ ਤੇਥੋਂ ਵੀ ਬਲਿਹਾਰੇ ਜਾਈਏ, ਐਡਾ ਪਿਆਰ ਤੇਰੇ ਅੰਦਰ ਸਾਹਿਬਜ਼ਾਦੇ ਦੀ ਸੇਵਾ ਦਾ। ਸਾਰੇ ਗਹਿਣੇ ਲੈ ਕੇ ਆ ਗਈ, ਆਖਣ ਲੱਗੀ ਮੈਂ ਤੁਹਾਨੂੰ ਦੁੱਧ ਗਰਮ ਕਰਕੇ ਦਿੰਦੀ ਆ, ਸਿਪਾਹੀਆਂ ਨੂੰ ਇਹ ਗਹਿਣੇ ਦੇ ਕੇ ਨਾ ਅੰਦਰ ਜਾ ਕੇ ਸਾਹਿਬਜ਼ਾਦੇ ਨੂੰ ਦੁੱਧ ਛਕਾ ਕੇ ਇਹ ਸੇਵਾ ਕਰਕੇ ਆਓ ਤੁਸੀਂ। ਦੁੱਧ ਗਰਮ ਕੀਤਾ, ਸਿਪਾਹੀਆਂ ਨੂੰ ਬਾਬਾ ਮੋਤੀ ਰਾਮ ਜੀ ਨੇ ਗਹਿਣੇ ਦਿੱਤੇ, ਅੰਦਰ ਗਏ। ਮਾਤਾ ਜੀ ਕਹਿੰਦੇ ਕੌਣ? ਮਾਤਾ ਜੀ ਮੈਂ ਤੁਹਾਡਾ ਸੇਵਕ। ਵੀ ਸੇਵਕ ਕੌਣ? ਮਾਤਾ ਜੀ ਮੈਂ ਮੋਤੀ, ਮੈਂ ਮੋਤੀ ਰਾਮ। ਵੀ ਮੋਤੀ ਰਾਮ ਕੌਣ? ਮਾਤਾ ਜੀ ਜਿਹੜੇ ਪੰਜਾਂ ਪਿਆਰਿਆਂ ਵਿੱਚੋਂ ਭਾਈ ਹਿੰਮਤ ਸਿੰਘ ਸਨ ਨਾ, ਉਹ ਰਿਸ਼ਤੇ ਤੇ ਮੇਰੇ ਚਾਚਾ ਜੀ ਲੱਗਦੇ ਸਨ।
ਸਤਸੰਗੀਓ, ਫਿਰ ਬਾਬਾ ਮੋਤੀ ਰਾਮ ਜੀ ਨੇ ਦੁੱਧ ਛਕਾਇਆ, ਇਹ ਸੇਵਾ ਨਿਭਾਈ। ਸਤਸੰਗੀਓ, ਜਦੋਂ ਬਾਅਦ ਵਿੱਚ ਫਿਰ ਗੰਗੂ ਦਾ ਚਚੇਰਾ ਭਰਾ ਪੰਮਾ ਬ੍ਰਾਹਮਣ ਵਜ਼ੀਰ ਖਾਨ ਨੂੰ ਦੱਸਦਾ ਹੈ ਨਾ, ਉਹ ਵਜ਼ੀਰ ਖਾਨ, ਮੋਤੀ ਰਾਮ ਨੇ ਤੇਰੇ ਹੁਕਮ ਦੀ ਉਲੰਘਣਾ ਕੀਤੀ ਸੀ, ਸਾਹਿਬਜ਼ਾਦਿਆਂ ਨੂੰ ਦੁੱਧ ਛਕਾਇਆ ਸੀ। ਤਾਂ ਵਜ਼ੀਰ ਖਾਨ ਨੂੰ ਗੁੱਸਾ ਚੜਿਆ, ਕਹਿੰਦਾ ਪੇਸ਼ ਕਰੋ ਮੋਤੀ ਰਾਮ ਨੂੰ। ਬਾਬਾ ਮੋਤੀ ਰਾਮ ਜੀ ਪਹੁੰਚਦੇ ਨੇ, ਕਹਿੰਦੇ ਮੋਤੀ ਰਾਮ, ਪਤਾ ਲੱਗਾ ਸਾਹਿਬਜ਼ਾਦੇ ਨੂੰ ਦੁੱਧ ਛਕਾਇਆ ਸੀ ਤੂੰ? ਕਹਿੰਦਾ ਹਾਂ, ਮੈਂ ਸੇਵਾ ਕੀਤੀ ਸੀ ਇਹ ਵਾਲੀ। ਕਹਿੰਦਾ ਤੂੰ ਮੇਰੇ ਹੁਕਮ ਦੀ ਉਲੰਘਣਾ ਕੀਤੀ ਹੈ, ਜਾਂ ਤਾਂ ਇਸਲਾਮ ਕਬੂਲ ਕਰ ਲੈ ਜਾਂ ਫਿਰ ਸ਼ਹੀਦ ਹੋਣ ਲਈ ਤਿਆਰ ਹੋ ਜਾ, ਕਤਲ ਹੋਣ ਲਈ ਤਿਆਰ ਹੋ ਜਾ। ਬਾਬਾ ਮੋਤੀ ਰਾਮ ਜੀ ਕਹਿੰਦੇ ਇਸਲਾਮ ਕਦੇ ਨਹੀਂ ਕਬੂਲ ਕਰਾਂਗਾ, ਕਤਲ ਹੋਣ ਲਈ ਤਿਆਰ ਹਾਂ। ਵਜ਼ੀਰ ਖਾਨ ਵੇਖਦਾ ਇਹਨੂੰ ਡਰ ਲੱਗਦਾ ਨਹੀਂ, ਕਹਿੰਦੇ ਇਹਦੇ ਸਾਰੇ ਪਰਿਵਾਰ ਨੂੰ ਲੈ ਕੇ ਆਓ। ਸਾਰੇ ਪਰਿਵਾਰ ਨੂੰ ਤੇਲੀ ਚੌਂਕ ਦੇ ਵਿੱਚ ਗੁਰਮੁਖੋ ਉੱਥੇ ਲਿਆਂਦਾ ਜਾਂਦਾ ਹੈ। ਵਜ਼ੀਰ ਖਾਨ ਕਹਿੰਦਾ ਅਜੇ ਵੀ ਸਮਾਂ ਹੈ ਮੋਤੀ ਰਾਮ, ਜਾਂ ਤਾਂ ਪਰਿਵਾਰ ਸਮੇਤ ਇਸਲਾਮ ਕਬੂਲ ਕਰ ਲੋ ਜਾਂ ਸਾਰੇ ਪਰਿਵਾਰ ਨੂੰ ਕੋਹਲੂ ਚ ਪੀੜ ਕੇ ਕਤਲ ਕਰ ਦਿੱਤਾ ਜਾਵੇਗਾ। ਅਸੀਂ ਸ਼ਹੀਦ ਕਿਨੇ ਉਹਨੇ ਕਤਲ ਆਖਿਆ ਗੁਰਮੁਖੋ, ਕਤਲ ਕਰ ਦਿੱਤਾ ਜਾਵੇਗਾ। ਬਾਬਾ ਮੋਤੀ ਰਾਮ ਜੀ ਕਹਿੰਦੇ ਇਸਲਾਮ ਕਦੇ ਕਬੂਲ ਨਹੀਂ ਕਰਾਂਗਾ। ਇਧਰੋਂ ਮਾਤਾ ਲੱਧੋ ਜੀ ਬੋਲੇ, ਪੁੱਤਰ ਅਸੀਂ ਗੁਰੂ ਗੋਬਿੰਦ ਸਿੰਘ ਦੇ ਸਿੱਖ ਵਾਂ, ਅਸੀਂ ਉਹਨਾਂ ਦੇ ਸੇਵਕ ਵਾਂ। ਜੇ ਸਤਿਗੁਰ ਦੇ ਛੋਟੇ ਛੋਟੇ ਸਾਹਿਬਜ਼ਾਦੇ ਧਰਮ ਪਿੱਛੇ ਕੁਰਬਾਨੀਆਂ ਦੇ ਸਕਦੇ ਨੇ, ਸ਼ਹੀਦੀਆਂ ਦੇ ਸਕਦੇ ਨੇ, ਤੇ ਅਸੀਂ ਵੀ ਸ਼ਹੀਦ ਹੋਣ ਵਾਸਤੇ ਤਿਆਰ ਹਾਂ। ਸਭ ਤੋਂ ਪਹਿਲਾਂ ਬਾਬਾ ਮੋਤੀ ਰਾਮ ਜੀ ਦੇ ਮਾਤਾ ਜੀ ਮਾਤਾ ਲੱਧੋ ਜੀ ਨੂੰ ਕੋਹਲੂ ਚ ਪੀੜਿਆ ਗਿਆ। ਸਤਸੰਗੀ ਜਦੋਂ ਕੋਹਲੂ ਚ ਪੀੜਿਆ ਨਾ, ਜਿਵੇਂ ਵੇਲਣੇ ਵਿੱਚ ਗੱਲਾਂ ਲਾਈਏ ਨਾ, ਰਸ ਇੱਕ ਪਾਸੇ ਤੇ ਪਿੰਜਰ ਇੱਕ ਪਾਸੇ, ਇਦਾਂ ਲਹੂ ਇੱਕ ਪਾਸੇ ਤੇ ਹੱਡੀਆਂ ਦਾ ਪਿੰਜਰ ਇੱਕ ਪਾਸੇ। ਬਾਅਦ ਵਿੱਚ ਵਜ਼ੀਰ ਖਾਨ ਕਹਿੰਦਾ ਅਜੇ ਵੀ ਮੌਕਾ ਹੈ, ਜਾਂ ਇਸਲਾਮ ਕਬੂਲ ਕਰ ਲੋ, ਨਹੀਂ ਤੇ ਸਾਰਿਆਂ ਨੂੰ ਕਤਲ ਕਰ ਦਿੱਤਾ ਜਾਵੇਗਾ। ਦੂਜੇ ਨੰਬਰ ਤੇ ਇਹਦੀ ਘਰ ਵਾਲੀ ਬੀਬੀ ਭੋਈ ਜੀ ਨੂੰ ਕੋਹਲੂ ਚ ਪੀੜ ਕੇ ਸ਼ਹੀਦ ਕੀਤਾ ਗਿਆ। ਵਜ਼ੀਰ ਖਾਨ ਕਹਿੰਦਾ ਵੇਖ ਲੈ ਹੁਣ ਤੇਰੇ ਪੁੱਤਰ ਦੀ ਵਾਰੀ ਊ, 7 ਸਾਲ ਦਾ ਪੁੱਤਰ ਹੈ ਭਾਈ ਨਰਾਇਣਾ, ਕਿਤੇ ਆਪਣੇ ਪੁੱਤਰ ਨੂੰ ਬਚਾ ਲਾ, ਆਪਣੀ ਵੰਸ਼ ਬਚਾ ਲਾ। ਉਸ ਵੇਲੇ ਪੁੱਤਰ ਬੋਲਿਆ, ਪਿਤਾ ਜੀ ਘਬਰਾਇਓ ਨਾ, ਮੈਂ ਵੀ ਆਪਣੇ ਵੀਰਾਂ ਕੋਲ ਸ਼ਹੀਦ ਹੋ ਕੇ ਜਾਵਾਂਗਾ। ਮੇਰੇ ਵੀਰ ਨੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਵੇਖਦਿਆਂ ਵੇਖਦਿਆਂ ਉਹ ਪਾਪੀਆਂ ਨੇ, 7 ਸਾਲ ਦੀ ਉਮਰ ਹੈ ਬਾਬਾ ਨਰਾਇਣੇ ਦੀ, ਉਹਨੂੰ ਵੀ ਕੋਹਲੂ 'ਚ ਪੀੜ ਦਿੱਤਾ, ਪੀੜ ਕੇ ਸ਼ਹੀਦ ਕੀਤਾ ਗਿਆ। ਅਖੀਰ ਬਾਬਾ ਮੋਤੀ ਰਾਮ ਜੀ ਨੂੰ ਕੋਹਲੂ 'ਚ ਪੀੜ ਕੇ ਸ਼ਹੀਦ ਕੀਤਾ ਗਿਆ। ਵਾਹ ਬਾਬਾ ਮੋਤੀ ਰਾਮ, ਤੇਥੋਂ ਸਦਕੇ ਜਾਈਏ, ਤੇਥੋਂ ਬਲਿਹਾਰੇ ਜਾਈਏ। ਐਡੀ ਵੱਡੀ ਕੁਰਬਾਨੀ। ਜੇ ਸਰਹੰਦ ਦੀ ਧਰਤੀ ਸਭ ਤੋਂ ਮਹਿੰਗੀ ਹੈ ਨਾ, ਸੱਚ ਜਾਣਿਓ, ਬਾਬਾ ਮੋਤੀ ਰਾਮ ਜੀ ਵੱਲੋਂ ਪਿਆਇਆ ਦੁੱਧ ਵੀ ਸਭ ਤੋਂ ਮਹਿੰਗਾ ਜੀ। ਸਰਬੰਸ ਕੁਰਬਾਨ ਕਰਤਾ ਬਾਬਾ ਮੋਤੀ ਰਾਮ ਜੀ ਨੇ ਆਪਣਾ। ਜਦੋਂ ਬਾਅਦ ਵਿੱਚ ਗੁਰੂ ਗੋਬਿੰਦ ਸਿੰਘ ਨੂੰ ਪਤਾ ਲੱਗਦਾ ਹੈ ਨਾ, ਏਦਾਂ ਬਾਬਾ ਮੋਤੀ ਰਾਮ ਜੀ ਨੇ ਮੇਰੇ ਸਾਹਿਬਜ਼ਾਦਿਆਂ ਦੀ ਮਾਤਾ ਜੀ ਦੇ ਏਦਾਂ ਦੁੱਧ ਪਿਆ ਕੇ ਸੇਵਾ ਕੀਤੀ ਸੀ, ਵਜ਼ੀਰ ਖਾਨ ਨੇ ਉਹਦੇ ਸਾਰੇ ਪਰਿਵਾਰ ਨੂੰ ਕੋਹਲੂ 'ਚ ਪੀੜ ਦਿੱਤਾ ਹੈ। ਉਸ ਵੇਲੇ ਗੁਰੂ ਗੋਬਿੰਦ ਸਿੰਘ ਪਤਾ ਕੀ ਕਹਿੰਦੇ? ਕਹਿੰਦੇ, ਸੰਗਤ ਜੀ, ਬਾਬਾ ਮੋਤੀ ਰਾਮ ਜੀ ਨੇ ਬੜੀ ਵੱਡੀ ਸੇਵਾ ਨਿਭਾਈ ਹੈ। ਜਾ ਬਾਬਾ ਮੋਤੀ ਰਾਮ, ਬਾਬਾ ਮੋਤੀ ਰਾਮ, ਤੇਰੀ ਸੇਵਾ ਤੋਂ ਬਲਿਹਾਰੇ ਜਾਈਏ। ਬਾਬਾ ਮੋਤੀ ਰਾਮ, ਜਿੱਥੇ ਮੇਰੇ ਪਰਿਵਾਰ ਦਾ ਵਾਸਾ ਹੋਵੇਗਾ, ਜਿੱਥੇ ਮੇਰੇ ਸਾਹਿਬਜ਼ਾਦਿਆਂ ਦਾ ਵਾਸਾ ਹੋਵੇਗਾ, ਉੱਥੇ ਹੀ ਤੇਰੇ ਪਰਿਵਾਰ ਦਾ ਵਾਸਾ ਹੋਵੇਗਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਾਬਾ ਮੋਤੀ ਰਾਮ, ਸੱਚਖੰਡ ਵਿੱਚ ਜਿੱਥੇ ਮੇਰੇ ਪਰਿਵਾਰ ਦਾ ਵਾਸਾ ਹੋਵੇਗਾ, ਮੇਰੇ ਸਾਹਿਬਜ਼ਾਦਿਆਂ ਦਾ ਵਾਸਾ ਹੋਵੇਗਾ, ਉੱਥੇ ਤੇਰਾ ਤੇ ਤੇਰੇ ਪਰਿਵਾਰ ਦਾ ਵਾਸਾ ਵੀ ਉੱਥੇ ਹੋਵੇਗਾ। ਬਾਬਾ ਮੋਤੀ ਰਾਮ ਪੁੰਨ ਕਮਾਇਆ, ਗੁਰ ਲਾਲਾਂ ਤਾਈਂ ਦੁੱਧ ਪਿਆਇਆ। ਬੜੀ ਵੱਡੀ ਕੁਰਬਾਨੀ ਹੈ ਬਾਬਾ ਮੋਤੀ ਰਾਮ ਜੀ ਦੀ, ਕਿਤੇ ਭੁੱਲ ਨਾ ਜਾਇਓ ਗੁਰਮੁਖੋ। ਉੱਥੇ।